ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਰੋਹੀਆਂ ਦੇ ਫੁੱਲਭਾਗ ਤੀਜਾ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਜੀ ਨੇ। ਕੁਲਦੀਪ ਜਦੋਂ ਗੱਲ ਕਰ ਰਿਹਾ ਸੀ, ਉਦੋਂ ਮੋਟਰਸਾਈਕਲ ਤੇ ਸੀ। ਗੱਲ ਕਰਦਿਆਂ ਅਚਾਨਕ ਕੂਹਣੀ ਮੋੜ ਆ ਗਿਆ। ਕੁਲਦੀਪ ਤੋਂ ਆਪਣਾ ਮੋਟਰਸਾਈਕਲ ਨਾ ਸੰਭਲਿਆ। ਉਹ ਅਗਾਂਹ ਤੋਂ ਆਉਂਦੇ ਫੱਟਿਆਂ ਨਾਲ ਲੱਦੇ ਹੋਏ ਕੈਂਟਰ ਵਿੱਚ ਵੱਜਿਆ। ਕੁਲਦੀਪ ਦਾ ਮੋਟਰਸਾਈਕਲ ਬਹੁਤ ਜ਼ੋਰ ਨਾਲ ਵੱਜਿਆ। ਕੈਂਟਰ ਉੱਤੇ ਲੱਦੇ ਹੋਏ ਫੱਟੇ ਕੁਲਦੀਪ ਦੇ ਉੱਤੇ ਡਿੱਗ ਪਏ। ਖੜਕਾ ਸੁਣ ਕੇ ਸਾਰੇ ਜਣੇ ਭੱਜੇ ਆਏ ਤੇ ਕੁਲਦੀਪ ਲਹੂ ਲੁਹਾਨ ਹੋ ਗਿਆ। ਕੁਲਦੀਪ ਦੀ ਇੱਕ ਲੱਤ ਮੋਟਰਸਾਈਕਲ ਦੇ ਭਾਰ ਹੇਠਾਂ ਦੱਬੀ ਗਈ ਸੀ, ਉੱਪਰ ਉਸ ਦੇ ਫੱਟੇ ਡਿੱਗ ਪਏ ਸਨ। ਹੇਠਾਂ ਤੋਂ ਕੁਲਦੀਪ ਨੂੰ ਕੱਢਿਆ ਦੋ ਜਣਿਆਂ ਨੇ। ਕੈਂਟਰ ਵਾਲੇ ਨੂੰ ਪੁੱਛਿਆ, ਉਹ ਕਹੇ ਮੇਰਾ ਕੋਈ ਕਸੂਰ ਨਹੀਂ, ਪਰ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕੈਂਟਰ ਆ ਰਿਹਾ ਸੀ, ਪਰ ਮੋਟਰਸਾਈਕਲ ਬਾਹਲਾ ਤੇਜ਼ ਸੀ। ਕੈਂਟਰ ਵੀ ਤੇਜ਼ ਸੀ, ਪਰ ਮੋਟਰਸਾਈਕਲ ਵਾਲੇ ਤੋਂ ਆਪਣਾ ਵਾਹਨ ਨਹੀਂ ਸੰਭਲਿਆ। ਮੋਟਰਸਾਈਕਲ ਕੈਂਟਰ ਹੇਠਾਂ ਵੜਦਾ ਸੀ। ਕੈਂਟਰ ਵਾਲੇ ਨੇ ਇੱਕਦਮ ਬ੍ਰੇਕਾਂ ਲਾਈਆਂ। ਲੱਦੇ ਹੋਏ ਫੱਟੇ ਇਹਦੇ ਤੇ ਡਿੱਗ ਪਏ। ਕੁਲਦੀਪ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਵੀਰਪਾਲ ਨੂੰ ਮਹਿਸੂਸ ਹੋਇਆ ਕਿ ਕੁਝ ਤਾਂ ਗਲਤ ਹੋਇਆ ਹੈ। ਮਾਂ ਨੇ ਰੋਂਦੀ ਹੋਈ ਵੀਰਪਾਲ ਨੂੰ ਪੁੱਛਿਆ ਤਾਂ ਉਹਨੇ ਸਾਰੀ ਗੱਲ ਦੱਸੀ। ਵੀਰਪਾਲ ਦੇ ਡੈਡੀ ਤੇ ਚਾਚਾ ਉਹਨੇ ਪੈਰੀਂ ਵੀਰਪਾਲ ਨੂੰ ਲੈ ਕੇ ਪਿੰਡ ਲੋਪੋ ਆ ਗਏ। ਘਰ ਵਿੱਚ ਕੁਲਦੀਪ ਦੀ ਮਾਂ ਬੈਠੀ ਰੋ ਰਹੀ ਸੀ। ਗੱਲਬਾਤ ਕਰ ਉਹਨੇ ਦੱਸਿਆ ਕਿ ਕੁਲਦੀਪ ਦਾ ਐਕਸੀਡੈਂਟ ਹੋ ਗਿਆ, ਮੋਗੇ ਹਸਪਤਾਲ ਵਿੱਚ ਦਾਖਲ ਆ। ਉਹ ਸਾਰੇ ਉੱਥੇ ਹੀ ਗਏ ਆ। ਪਤਾ ਨਹੀਂ ਮੇਰੇ ਪੁੱਤ ਤੇ ਕੀ ਗਰੋਹ ਆ ਗਿਆ, ਚੰਗਾ ਭਲਾ ਸੀ। ਹਸਪਤਾਲ ਦਾ ਪਤਾ ਕਰ ਬਿੱਕਰ ਤੇ ਉਹਦਾ ਭਾਈ ਹਸਪਤਾਲ ਚਲੇ ਗਏ। ਡਾਕਟਰ ਨੇ ਦੱਸਿਆ ਕਿ ਕੁਲਦੀਪ ਦਾ ਨੀਚੇ ਵਾਲਾ ਹਿੱਸਾ ਕੰਮ ਕਰਨਾ ਛੱਡ ਗਿਆ। ਜੇ ਇਹਦੀ ਕਿਸਮਤ ਚੰਗੀ ਹੋਈ ਤਾਂ ਇਹ ਤੁਰ ਸਕਦਾ, ਨਹੀਂ ਇਹਨਾਂ ਦੇ ਤੁਰਨ ਦੀ ਸੰਭਾਵਨਾ ਬਿਲਕੁਲ ਵੀ ਨਹੀਂ ਹੈਗੀ। ਸਾਰੇ ਜਣੇ ਇੱਕਦਮ ਸਦਮੇ ਵਿੱਚ ਆ ਗਏ। ਕੁਲਦੀਪ ਦਾ ਬਾਪ ਮੱਥਾ ਫੜ ਕੇ ਬਹਿ ਗਿਆ। ਬਿੱਕਰ ਵੀ ਪਈ ਹੋਈ ਕੁਰਸੀ ਤੇ ਬੈਠ ਗਿਆ। ਬਿੱਕਰ ਆਪਣੀ ਧੀ ਬਾਰੇ ਸੋਚ ਰਿਹਾ ਸੀ ਕਿ ਕੀ ਬਣੂ ਮੇਰੀ ਧੀ ਦਾ। ਵੀਰਪਾਲ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਉਹ ਕੁਲਦੀਪ ਨੂੰ ਹਸਪਤਾਲ ਵੇਖਣ ਗਈ। ਵੀਰਪਾਲ ਦਾ ਬਲੱਡ ਘਟ ਗਿਆ ਐਸੀ ਕੁਲਦੀਪ ਦੀ ਹਾਲਤ ਵੇਖ ਕੇ। ਉਸ ਨੂੰ ਆਪਣੇ ਆਪ ਤੇ ਵੀ ਗੁੱਸਾ ਆ ਰਿਹਾ ਸੀ ਕਿ ਕਿਉਂ ਫੋਨ ਆਇਆ, ਕਾਸ਼ ਮੈਂ ਉਹਦਾ ਫੋਨ ਹੀ ਨਾ ਚੱਕਦੀ। ਪਰ ਹੁਣ ਜਿਹੜਾ ਕੁਝ ਹੋਣਾ ਸੀ ਉਹ ਹੋ ਚੁੱਕਿਆ ਸੀ, ਹੋਣੀ ਨੂੰ ਕੌਣ ਟਾਲ ਸਕਦਾ। ਮਹੀਨੇ ਕੁ ਬਾਅਦ ਕੁਲਦੀਪ ਨੂੰ ਹਸਪਤਾਲ ਤੋਂ ਛੁੱਟੀ ਮਿਲੀ। ਕੁਲਦੀਪ ਨੂੰ ਵੀਲ ਚੇਅਰ ਤੇ ਬੈਠਾ ਵੇਖ ਮਾਂ ਰੋਣੋਂ ਚੁੱਪ ਨਾ ਹੋਵੇ। ਵੇ ਪੁੱਤਾ, ਤੈਨੂੰ ਕਿਹਦੀ ਨਜ਼ਰ ਲੱਗ ਗਈ? ਚੰਗਾ ਭਲਾ ਸੀ ਤੂੰ, ਵਿਆਹ ਤੋਂ ਬਾਅਦ ਐਂ ਹੋ ਗਿਆ। ਖੌਰੇ ਕਿਹੋ ਜਿਹੇ ਕਰਮ ਲੈ ਕੇ ਆਈ ਆ ਇਹ ਕੜਮੀ। ਕੁਲਦੀਪ: ਮਾਂ, ਵੀਰਪਾਲ ਨੂੰ ਕਿਉਂ ਦੋਸ਼ ਦਿੰਨੀ ਆ? ਇਹਨੇ ਦੱਸ ਕੀ ਆਪ ਮਰਵਾਇਆ ਮੈਨੂੰ, ਇਹ ਤਾਂ ਮੇਰੀ ਗਲਤੀ ਸੀ। ਮਾਂ: ਐਡੀ ਕੀ ਅੱਗ ਲੱਗੀ ਸੀ ਇਹਨੂੰ ਗੱਲ ਕਰਨ ਦੀ, ਜੇ ਬਾਹਲਾ ਹੇਜ ਆਉਂਦਾ ਸੀ ਇੱਥੇ ਹੀ ਆ ਜਾਂਦੀ, ਨਾ ਰਹਿੰਦੀ ਪੇਕੇ।
ਕੁਲਦੀਪ ਦੇ ਪਾਪਾ ਨੇ ਬੋਲੀ ਜਾਂਦੀ ਕੁਲਦੀਪ ਦੀ ਮਾਂ ਨੂੰ ਮਸਾਂ ਚੁੱਪ ਕਰਾਇਆ, ਪਰ ਉਹਦਾ ਵੀ ਮਨ ਅੰਦਰੋਂ ਬਹੁਤ ਦੁਖੀ ਸੀ। ਵੀਰਪਾਲ ਨੂੰ ਆਪਣੀ ਜ਼ਿੰਦਗੀ ਬੇਕਾਰ ਜਿਹੀ ਲੱਗਣ ਲੱਗੀ। ਹੁਣ ਉਸਦਾ ਜ਼ਿੰਦਗੀ ਤੋਂ ਮਨ ਅੱਕ ਚੁੱਕਿਆ ਸੀ। ਉਹਦਾ ਦਿਲ ਕਰਦਾ ਸੀ ਕਿ ਉਹ ਖੁਦਕੁਸ਼ੀ ਕਰ ਲਵੇ। ਕੁਲਦੀਪ ਨੇ ਵੀਰਪਾਲ ਦਾ ਹੱਥ ਫੜਿਆ ਤੇ ਬੋਲਿਆ, ਵੀਰਪਾਲ, ਮੈਂ ਤੈਨੂੰ ਕੁਝ ਨਹੀਂ ਬੋਲਿਆ, ਤੂੰ ਮਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰ, ਉਹ ਮੇਰੇ ਕਰਕੇ ਹੀ ਘਾਬਰ ਜਾਂਦੀ ਆ। ਮੈਂ ਚਾਹੁੰਨਾ ਕਿ ਤੂੰ ਮੇਰਾ ਜ਼ਿੰਦਗੀ ਭਰ ਸਾਥ ਨਿਭਾਵੇਂ, ਬਸ ਮੈਨੂੰ ਤੇਰਾ ਸਾਥ ਚਾਹੀਦਾ ਹੈ। ਵੀਰਪਾਲ ਕੁਲਦੀਪ ਦੀਆਂ ਕਹੀਆਂ ਗੱਲਾਂ 'ਤੇ ਫਿਰ ਲਾਚਾਰ ਹੋ ਜਾਂਦੀ। ਵੀਰਪਾਲ ਦੀ ਜਿੰਦ ਦੋਹੇਂ ਪਾਸੇ ਫਸੀ ਹੋਈ ਸੀ, ਪਰ ਢਿੱਡ ਵਿੱਚ ਪਲ ਰਹੇ ਕੁਲਦੀਪ ਦੇ ਬੱਚੇ ਬਾਰੇ ਸੋਚਦੀ ਕਿ ਚੱਲ ਮੇਰੇ ਜਵਾਕ ਦੇ ਸਹਾਰੇ ਦਿਨ ਲੰਘ ਜਾਇਆ ਕਰਨੇ ਆ। ਵੀਰਪਾਲ ਦੀ ਮਾਂ ਕੁਲਦੀਪ ਦਾ ਪਤਾ ਲੈਣ ਆਈ। ਗੱਲੀਂ ਬਾਤੀਂ ਲੱਗਦਾ ਸੀ ਕਿ ਵੀਰਪਾਲ ਨੂੰ ਉਹ ਆਪਣੇ ਪਿੰਡ ਲਿਜਾਣਾ ਚਾਹੁੰਦੇ ਆ। ਇਕੱਲੀ ਬੈਠੀ ਵੀਰਪਾਲ ਨੂੰ ਮਾਂ ਨੇ ਕਿਹਾ, ਪੁੱਤ, ਆਪਦੇ ਕੰਨੀ ਵੇਖ, ਐਡੀ ਭਰੀ ਜਵਾਨੀ ਬਿਨਾਂ ਬੰਦੇ ਦੇ ਕੱਢਣੀ ਬਹੁਤ ਔਖੀ ਆ। ਕੀ ਤੇਰੀ ਉਮਰ ਆ, ਕੀ ਤੂੰ ਖਾਇਆ ਤੇ ਕੀ ਹੰਢਾਇਆ। ਮੈਂ ਤਾਂ ਕਹਿਨੀ ਆਂ ਪੁੱਤ ਤੂੰ ਸਫਾਈ ਕਰਾ ਦੇ, ਹਜੇ ਦੋ ਤਿੰਨ ਮਹੀਨੇ ਤਾਂ ਲੰਘੇ ਆ। ਵੀਰਪਾਲ, ਨਾ ਮਾਂ, ਤੂੰ ਇਹ ਗੱਲ ਨਾ ਕਹਿ, ਮੇਰਾ ਬੰਦਾ ਜਿਉਂਦਾ, ਆਪਣੇ ਜਵਾਕ ਨਾਲ ਹੀ ਮਨ ਪਰਚਾ ਕਰ ਲਿਆ ਕਰਨਾ ਮੈਂ। ਮਾਂ, ਵੇਖ ਲਾ ਪੁੱਤ, ਹੁਣ ਤੂੰ ਮੰਨ ਜਾ ਮੇਰੀ ਗੱਲ, ਨਹੀਂ ਤਾਂ ਤੈਨੂੰ ਉਮਰ ਕੱਢਣੀ ਬਹੁਤ ਔਖੀ ਹੋਣੀ ਆ, ਫਿਰ ਤੂੰ ਪਛਤਾਏਂਗੀ। ਹੁਣ ਕੋਈ ਤੇਰੇ ਨਾਲ ਵਿਆਹ ਵੀ ਕਰਵਾ ਲੂਗਾ। ਨਿਰਮਲ ਨੂੰ ਵੀ ਇਸ ਗੱਲ ਦਾ ਬਹੁਤ ਦੁੱਖ ਸੀ, ਵੀਰਪਾਲ ਦਾ ਵੀ, ਪਰ ਉਹ ਕੀ ਕਰ ਸਕਦਾ ਸੀ। ਕਈ ਵਾਰ ਵੀਰਪਾਲ ਵੱਲ ਵੇਖ ਕੇ ਉਸਨੂੰ ਤਰਸ ਆ ਜਾਂਦਾ ਕਿ ਕੀ ਕਰੂਗੀ ਵਿਚਾਰੀ, ਕਿਉਂਕਿ ਹਰ ਔਰਤ ਤੇ ਮਰਦ ਵਿੱਚ ਅਜਿਹੀਆਂ ਭਾਵਨਾਵਾਂ ਜਾਂ ਸਰੀਰਕ ਲੋੜਾਂ ਪੂਰਾ ਕਰਨ ਵਾਲਾ ਵੀ ਵੀ ਹੋਣਾ ਜ਼ਰੂਰੀ ਹੁੰਦਾ ਹੈ। ਵੀਰਪਾਲ ਦੀ ਭੈਣ ਪ੍ਰੀਤੀ ਨੂੰ ਦੁੱਖ ਤਾਂ ਸੀ, ਪਰ ਜਦੋਂ ਨਿਰਮਲ ਇਹ ਗੱਲ ਕਹਿੰਦਾ ਕਿ ਮੈਨੂੰ ਵੀਰਪਾਲ ਭਾਬੀ ਨੂੰ ਵੇਖ ਕੇ ਤਰਸ ਆਉਂਦਾ, ਤਾਂ ਪ੍ਰੀਤੀ ਨਿਰਮਲ ਨੂੰ ਕਹਿ ਦਿੰਦੀ, ਜ਼ਿਆਦਾ ਨਾ ਹੇਜ ਕਰ ਵੀਰਪਾਲ ਦਾ, ਨਹੀਂ ਤਾਂ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ। ਨਿਰਮਲ ਪ੍ਰੀਤੀ ਨੂੰ ਬਹੁਤ ਪਿਆਰ ਕਰਦਾ ਸੀ, ਪ੍ਰੀਤੀ ਨਾਲ ਵਿਆਹ ਕਰਾਉਣਾ ਸੀ ਉਹਨੇ। ਹੁਣ ਤਾਂ ਵੀਰਪਾਲ ਨੂੰ ਵੀ ਪਤਾ ਸੀ। ਨਿਰਮਲ ਨੂੰ ਪਹਿਲਾਂ ਤਾਂ ਭਰੋਸਾ ਸੀ ਕਿ ਚੱਲ ਵੀਰਪਾਲ ਰਿਸ਼ਤਾ ਕਰਵਾ ਦੇਵੇਗੀ, ਪਰ ਹੁਣ ਉਹ ਸੋਚਦਾ ਕਿ ਭਾਬੀ ਤਾਂ ਪਹਿਲਾਂ ਹੀ ਉਦਾਸ ਆ, ਉਹਨੂੰ ਹੋਰ ਦੁਖੀ ਨਹੀਂ ਕਰਨਾ। ਨਿਰਮਲ ਆਪਣੇ ਡੈਡੀ ਨਾਲ ਹੀ ਕੰਮ ਕਰਾਉਣ ਲੱਗ ਪਿਆ ਸੀ ਵਰਕਸ਼ਾਪ ਦਾ। ਨਿਰਮਲ ਦੇ ਡੈਡੀ ਸਰਬਜੀਤ ਸਿੰਘ ਕੋਲ ਬਹੁਤ ਤਰ੍ਹਾਂ ਦੇ ਲੋਕ ਕੰਮ ਕਰਵਾਉਣ ਆਉਂਦੇ ਸੀ। ਇੱਕ ਦਿਨ ਸਰਬਜੀਤ ਦਾ ਜੁੰਡੀ ਦਾ ਯਾਰ ਭਰਾ ਉਹਦੇ ਕੋਲ ਆਇਆ। ਨਿਰਮਲ ਘਰੇ ਚਾਹ ਬਣਾਉਣ ਬਾਰੇ ਕਹਿਣ ਚਲਾ ਗਿਆ। ਸਰਬਜੀਤ, ਹੋਰ ਬਈ ਭੂਰੇ, ਸੁਣਾ ਕੋਈ ਗੱਲਬਾਤ, ਠੀਕ ਠਾਕ ਆ ਸਭ? ਭੂਰਾ, ਗੱਲਾਂ ਕਾਹਦੀਆਂ ਬਈ, ਤੇਰੇ ਬਿਨਾਂ ਸੁੰਨੇ ਹੋ ਗਏ। ਕੁਲਦੀਪ ਆਲਾ ਤਾਂ ਬਹੁਤ ਮਾੜਾ ਹੋਇਆ ਯਾਰ, ਸੁਣ ਕੇ ਮੇਰਾ ਤਾਂ ਕਿਤੇ ਜੀਅ ਨਹੀਂ ਲੱਗਦਾ। ਸਰਬਜੀਤ, ਉਹਦਾ ਭਾਣਾ ਤਾਂ ਮੰਨਣਾ ਪੈਣਾ। ਚੱਲ ਯਾਰ, ਤੂੰ ਇਹ ਗੱਲਾਂ ਕਹਿ ਕੇ ਮਨ ਉਦਾਸ ਨਾ ਕਰ, ਕੋਈ ਹੋਰ ਗੱਲ ਦੱਸ।
ਕੋਈ ਇਹੋ ਜਿਹੀ ਗੱਲ ਸੁਣਾ ਕਿ ਚਿੱਤ ਘੁੱਗੀ ਵਾਂਗੂੰ ਕਰ ਦੇ। ਭੂਰਾ: ਆਦਤਾਂ ਨੀ ਗਈਆਂ ਤੇਰੀਆਂ ਵੀ। ਓਏ ਤੇਰੀ ਉਹ ਬਲੌਰੀ ਅੱਖ ਆਲੀ ਪੰਮੋ ਪੁੱਛਦੀ ਸੀ, ਕਹਿੰਦੀ ਸੀ ਆਇਆ ਨੀ ਆੜੀ। ਸਰਬਜੀਤ: ਤੂੰ ਦੱਸਣਾ ਸੀ ਫਿਰ। ਭੂਰਾ: ਲੈ ਉਹਨੂੰ ਤਾਂ ਪਤਾ ਗੱਲ ਦਾ, ਪਰ ਜਿਹੜੀ ਚਾਟ 'ਤੇ ਤੂੰ ਉਹਨੂੰ ਲਾਇਆ ਉਹ ਤਾਂ ਉਵੇਂ ਪੁੱਛਦੀ ਸੀ। ਇਹ ਗੱਲ ਕਹਿ ਕੇ ਭੂਰੇ ਨੇ ਸਰਬਜੀਤ ਨੂੰ ਅੱਖ ਮਾਰੀ। ਸਰਬਜੀਤ: ਇਹ ਵੀ ਬਾਹਮਣੀ ਲੋਟ ਨਹੀਂ ਆਉਂਦੀ, ਪਤੰਦਰਾ ਵੇਖ ਲਾ ਆਪਣਾ ਦੱਬਿਆ ਸ਼ਿਕਾਰ ਕਿਸੇ ਹੋਰ ਵੱਲ ਸਿਰੀ ਨਹੀਂ ਚੱਕਦਾ। ਭੂਰਾ: ਖੌਰੇ ਤੂੰ ਕੀ ਗਿੱਦੜ ਸਿੰਗੀ ਸੁੰਘਾਉਣਾ ਪਤੰਦਰਾ, ਸਾਨੂੰ ਵੀ ਦੱਸ ਦੇ ਕਿਹੜੀ ਮੋਹਣੀ ਮਾਇਆ ਲਵਾਈ ਆ ਤੂੰ। ਸਰਬਜੀਤ: ਪ੍ਰਾਈਵੇਟ ਗੱਲਾਂ ਤੈਨੂੰ ਦੱਸਤੀਆਂ ਤਾਂ ਫਿਰ ਸਰਬਜੀਤ ਨੂੰ ਕੌਣ ਯਾਦ ਕਰੂ? ਇਹ ਕਹਿ ਕੇ ਦੋਨੋਂ ਜਾਣੇ ਹੱਸ ਪਏ। ਭੂਰਾ: ਯਾਰ ਇੱਕ ਗੱਲ ਦੱਸ, ਕੁਲਦੀਪ ਦੀ ਬਹੂ ਦਾ ਕੀ ਕਰੋਗੇ ਯਾਰ ਤੁਸੀਂ? ਕੁਲਦੀਪ ਤਾਂ ਹੁਣ ਤੈਨੂੰ ਪਤਾ ਕੁਝ ਕਰਨ ਜੋਗਾ ਨਹੀਂ ਰਿਹਾ। ਸਰਬਜੀਤ: ਕੋਈ ਨਾ ਯਾਰ, ਅਸੀਂ ਮਰਗੇ, ਘਰ ਦੀ ਕੰਧ ਘਰ ਵਿੱਚ ਹੀ ਡਿੱਗਣੀ ਆ, ਬਾਹਰ ਨਹੀਂ ਜਾਣ ਦੇਣੀ। ਭੂਰਾ: ਸੱਚੀਂ ਯਾਰ ਤੂੰ ਤਾਂ ਬਹੁਤ ਕਮੀਨਾ ਬੰਦਾ। ਸਰਬਜੀਤ: ਕਮੀਨਾ ਨਹੀਂ, ਚੰਗਾ ਸਮਝ ਮੈਨੂੰ, ਵੇਖ ਕਿੰਨਿਆਂ ਦਾ ਡੰਗ ਸਾਰਦਾਂ ਮੈਂ, ਪਤਾ ਨਹੀਂ ਕਿੰਨੀਆਂ ਅਸੀਸਾਂ ਮਿਲਦੀਆਂ ਹੋਣਗੀਆਂ ਮੈਨੂੰ। ਭੂਰਾ: ਦਿਨ ਨੇੜੇ ਲੱਗਦੇ ਆ ਮੈਨੂੰ ਤੇਰੇ ਕੰਜਰਾ, ਨੂੰਹ ਨੂੰ ਤਾਂ ਛੱਡ ਦੇ। ਸਰਬਜੀਤ ਕੁਝ ਬੋਲਣ ਲੱਗਿਆ ਪਰ ਉਦੋਂ ਹੀ ਨਿਰਮਲ ਆ ਗਿਆ। ਸਾਉਣ ਦਾ ਮਹੀਨਾ ਸੀ। ਕਾਲੀਆਂ ਬੱਦਲੀਆਂ ਲੋਕਾਂ ਦੇ ਮਨਾਂ ਵਿੱਚ ਮੀਂਹ ਦੀ ਆਸ ਜਗਾਉਂਦੀਆਂ। ਕਦੇ ਇਸ ਆਸ ਨੂੰ ਪੂਰਾ ਕਰ ਦਿੰਦੀਆਂ ਤੇ ਕਿਤੇ ਠੰਡੀ ਹਵਾ ਦਾ ਬੁੱਲਾ ਦੇ ਕੇ ਹੀ ਲੋਕਾਂ ਦਾ ਮਨ ਪਰਚਾ ਦਿੰਦੀਆਂ। ਹਰ ਪੰਛੀ ਮੌਜ ਬਹਾਰਾਂ ਮਾਣ ਰਿਹਾ ਸੀ। ਵਿਹਲੀ ਪਈ ਉਜਾੜ ਥਾਂ 'ਤੇ ਵੀ ਘਾਹ ਬੂਟੀ ਉੱਗ ਆਈ ਸੀ। ਹਰਿਆਲੀ ਹਰ ਪਾਸੇ ਹਰਿਆਲੀ ਅੱਖਾਂ ਨਾਲ ਚਮਕ ਉੱਠਦੀ ਸੀ। ਕਈ ਥਾਈਂ ਸਾਉਣ ਦੇ ਪਏ ਮੀਂਹ ਨਾਲ ਕਾਮੇ ਬਹੁਤ ਖੁਸ਼ ਸੀ ਤੇ ਜ਼ਿਮੀਂਦਾਰ ਆਪਣੀ ਝੋਨੇ ਦੀ ਫ਼ਸਲ ਵਿੱਚ ਮੀਂਹ ਦਾ ਪਿਆ ਪਾਣੀ ਵੇਖ ਕੇ ਖੁਸ਼ ਹੁੰਦੇ ਸਨ। ਪਰ ਵੀਰਪਾਲ ਨੂੰ ਆਪਣੀ ਜ਼ਿੰਦਗੀ ਰੋਹੀ ਬੀਆਬਾਨ ਲੱਗ ਰਹੀ ਸੀ, ਜਿੱਥੇ ਕਿਤੇ ਕੋਈ ਆਸ ਦੀ ਬੂੰਦ ਡਿੱਗਣ ਦੀ ਵੀ ਆਸ ਨਹੀਂ ਸੀ। ਤੀਆਂ ਦਾ ਤਿਉਹਾਰ ਸੀ। ਵੀਰਪਾਲ ਦੀ ਸੱਸ ਆਪਣੇ ਰੋਹਬ ਨਾਲ ਵੀਰਪਾਲ ਨੂੰ ਪੇਕੇ ਭੇਜਣਾ ਚਾਹੁੰਦੀ ਸੀ, ਪਰ ਕੁਲਦੀਪ ਨੇ ਵੀਰਪਾਲ ਨੂੰ ਪਿਆਰ ਦਾ ਵਾਸਤਾ ਪਾ ਕੇ ਰੋਕ ਲਿਆ ਸੀ। ਸੱਸ ਵੀਰਪਾਲ ਉੱਪਰ ਪੂਰਾ ਜ਼ਹਿਰ ਕੱਢਦੀ, ਮਨ ਹੀ ਮਨ ਵਿੱਚ ਸੋਚਦੀ ਕਿ ਆਪਣੇ ਪੇਕੇ ਚਲੀ ਜਾਵੇ, ਬੱਸ ਮੈਨੂੰ ਤਾਂ ਜਵਾਕ ਹੋਣ ਤੱਕ ਮਤਲਬ ਆ, ਜੇ ਮੁੰਡਾ ਹੋ ਗਿਆ ਚਾਈਂ-ਚਾਈਂ ਆਪਦੇ ਕੋਲ ਰੱਖ ਲੂੰ, ਕੁੜੀ ਹੋਈ ਤਾਂ ਕਹਿ ਦੂੰ ਇਹਨੂੰ ਨਾਲ ਹੀ ਲੈ ਜਾ, ਅਸੀਂ ਕੀ ਕਰਨੀ ਆ। ਦੂਜੇ ਦਿਨ ਵੀਰਪਾਲ ਕੁਲਦੀਪ ਦੇ ਪਿੰਡੇ 'ਤੇ ਡਾਕਟਰ ਦੁਆਰਾ ਦਿੱਤੇ ਗਏ ਤੇਲ ਦੀ ਮਾਲਿਸ਼ ਕਰ ਰਹੀ ਸੀ ਕਿ ਬਾਹਰੋਂ ਉਹਨਾਂ ਦੀ ਗੁਆਂਢਣ ਪ੍ਰੀਤ ਨੇ ਆਵਾਜ਼ ਮਾਰੀ। ਕੁਲਦੀਪ ਨੇ ਕਿਹਾ, ਤੂੰ ਬਾਹਰ ਜਾ ਕੇ ਗੱਲ ਸੁਣ ਲਾ, ਤੇਰੀ ਸਹੇਲੀ ਆਈ ਆ। ਵੀਰਪਾਲ ਬਾਹਰ ਆਈ ਤਾਂ ਵੇਖਿਆ ਕਿ ਪ੍ਰੀਤ ਆਪਣੇ ਨਾਲ ਇੱਕ ਵੰਗਾਂ ਪਾਉਣ ਵਾਲੀ ਵਣਜਾਰਨ ਨੂੰ ਲੈ ਕੇ ਆਈ ਸੀ। "ਨੀ ਵੀਰਪਾਲ, ਆਹ ਵੇਖ ਅੱਜ ਆਂਟੀ ਆਈ ਆ ਆਪਣੇ ਮੁਹੱਲੇ ਵੰਗਾਂ ਪਾਉਣ, ਤੂੰ ਵੀ ਆਜਾ ਵੇਖ ਲਾ ਕਿਹੋ ਜਿਹੀਆਂ ਚੂੜੀਆਂ ਚੜ੍ਹਾਉਣੀਆਂ ਨੇ।" ਵੀਰਪਾਲ: ਪ੍ਰੀਤ ਤੂੰ ਵੇਖ ਲਾ, ਮੇਰੇ ਕੋਲੇ ਤਾਂ ਬਹੁਤ ਪਈਆਂ ਨੇ।
ਪ੍ਰੀਤ: ਲੈ ਪਈਆਂ ਤਾਂ ਮੇਰੇ ਕੋਲ ਵੀ ਆ, ਪਰ ਅੱਜ ਤੇਰੇ ਜੇਠ ਨੇ ਕਿਹਾ, ਕਹਿੰਦਾ ਨਵੀਆਂ ਵੰਗਾਂ ਤੇ ਹੋਰ ਸਮਾਨ ਲੈ ਲਵੀਂ। ਵੀਰਪਾਲ ਸੋਚ ਰਹੀ ਸੀ ਕਿ ਮੇਰੇ ਤਾਂ ਸਾਰੇ ਚਾਅ ਮਰ ਚੁੱਕੇ ਆ। ਕਿੱਥੇ ਤਾਂ ਸੱਸ ਨੇ ਕਹਿਣਾ ਸੀ ਕਿ ਮੇਰੇ ਪੁੱਤ ਦਾ ਘਰ ਵੱਸਦਾ ਰਹੇ, ਪਰ ਇੱਥੇ ਤਾਂ ਘਰ ਉਜਾੜਨ 'ਤੇ ਲੱਗੇ ਹੋਏ ਆ। ਜੇ ਮੇਰੀ ਥਾਂ ਕੋਈ ਹੋਰ ਹੁੰਦੀ, ਕਦੋਂ ਦੀ ਛੱਡ ਕੇ ਤੁਰ ਜਾਂਦੀ, ਪਰ ਮੈਂ ਆਪਣੇ ਮਾਪਿਆਂ ਬਾਰੇ ਸੋਚਦੀ ਆਂ ਕਿ ਕਿੰਨਾ ਕਰਜ਼ਾ ਲੈ ਕੇ ਮੈਨੂੰ ਮਸਾਂ ਵਿਦਾ ਕੀਤਾ, ਹੁਣ ਹੋਰ ਦੁੱਖ ਨਹੀਂ ਦੇ ਸਕਦੀ ਮੈਂ ਉਹਨਾਂ ਨੂੰ। ਫਿਰ ਕੁਲਦੀਪ ਵੀ ਤਾਂ ਮੈਨੂੰ ਬਹੁਤ ਪਿਆਰ ਕਰਦਾ। ਸੋਚਾਂ ਸੋਚਦੀ ਨੂੰ ਪ੍ਰੀਤ ਨੇ ਹਲੂਣਿਆ। ਵੀਰਪਾਲ: ਮੈਂ ਤਾਂ ਆਹ ਵਾਲੀਆਂ ਮਲਟੀ ਸ਼ੇਡ ਵਾਲੀਆਂ ਹੀ ਲੈ ਲੈਂਦੀ ਆਂ। ਵੀਰਪਾਲ ਨੂੰ ਖੁਸ਼ ਵੇਖ ਕੇ ਸੱਸ ਬੋਲੀ, ਆਹੋ, ਇਹਨੂੰ ਅੱਗ ਲੱਗੀ ਆ ਸ਼ਿੰਗਾਰ ਕਰਨ ਦੀ, ਇਹਨੂੰ ਮੇਰਾ ਮੁੰਡਾ ਮੰਜੇ 'ਤੇ ਪਿਆ ਨਹੀਂ ਦਿਸਦਾ, ਇਹਨੂੰ ਤਾਂ ਸਮਾਨ ਦੀ ਅੱਗ ਲੱਗੀ ਰਹਿੰਦੀ ਆ। ਵੀਰਪਾਲ ਨੇ ਸੱਸ ਦੀ ਗੱਲ ਨੂੰ ਅਣਗੌਲਿਆਂ ਕਰ ਦਿੱਤਾ ਅਤੇ ਵੰਗਾਂ ਚੜ੍ਹਵਾ ਲਈਆਂ। ਹਜੇ ਅੱਲ੍ਹੜਪੁਣੇ ਵਿੱਚ ਤਾਂ ਸੀ ਵੀਰਪਾਲ, ਉਹਨੇ ਤਾਂ ਹਜੇ ਵਿਆਹ ਵਾਲੇ ਸਾਰੇ ਚਾਅ ਵੀ ਨਹੀਂ ਸੀ ਪੂਰੇ ਕੀਤੇ ਕਿ ਕੁਲਦੀਪ ਦੇ ਸੱਟ ਲੱਗ ਗਈ। ਪ੍ਰੀਤ: ਨੀ ਵੀਰਪਾਲ, ਇੱਕ ਗੱਲ ਦੱਸਾਂ, ਆਹ ਵੇਖ ਲਾ ਦਰਜਨ ਦਰਜਨ ਪਵਾਈਆਂ ਵੰਗਾਂ, ਤੜਕੇ ਵੇਖ ਲਈਂ ਦੋ ਤਿੜਕੀਆਂ ਹੋਣਗੀਆਂ। ਪ੍ਰੀਤ ਨੇ ਮੁਸਕੜੀਆਂ ਹੱਸਦੀ ਨੇ ਵੀਰਪਾਲ ਦੇ ਮੋਢਾ ਮਾਰਿਆ। ਵੀਰਪਾਲ ਨੇ ਆਪਣੇ ਮਨ ਅੰਦਰ ਹੀ ਇੱਕ ਹੌਂਕਾ ਲਿਆ। ਸ਼ਾਮ ਹੋਈ ਤੋਂ ਧਾਰਾਂ ਕੱਢਦੀ ਵੀਰਪਾਲ ਦੀਆਂ ਛਣਕਦੀਆਂ ਵੰਗਾਂ ਸਰਬਜੀਤ ਦੇ ਲੂੰ ਕੰਡੇ ਖੜ੍ਹੇ ਕਰ ਰਹੀਆਂ ਸਨ। ਵੀਰਪਾਲ: ਡੈਡੀ ਜੀ, ਤੁਸੀਂ ਦੁੱਧ ਡੇਅਰੀ ਵਿੱਚ ਪਾ ਆਓ, ਤੁਹਾਡੇ ਆਉਂਦਿਆਂ ਮੈਂ ਰੋਟੀ ਪਕਾ ਲੈਂਦੀ ਆਂ। ਮੰਮੀ ਜੀ ਅੱਜ ਗਏ ਆ, ਨੰਬਰਦਾਰਾਂ ਦੇ ਜਗਰਾਤਾ ਕਰਵਾਇਆ ਹੋਇਆ ਗਾ। ਸਰਬਜੀਤ ਮੁੱਛਾਂ ਵਿੱਚ ਹੱਸਦਾ ਹੋਇਆ ਕੰਧੋਲੀ 'ਤੇ ਪਿਆ ਡੋਲੂ ਚੁੱਕਣ ਲੱਗਿਆ ਤੇ ਬੋਲਿਆ, ਵੀਰਪਾਲ, ਤੂੰ ਹੌਸਲਾ ਨਾ ਛੱਡੀਂ ਕੁਲਦੀਪ ਕਰਕੇ, ਆਪਾਂ ਰਲ ਮਿਲ ਕੇ ਟਾਈਮ ਪਾਸ ਕਰ ਲਾਂਗੇ। ਵੀਰਪਾਲ ਨੂੰ ਸਰਬਜੀਤ ਦੀਆਂ ਗੱਲਾਂ ਦਾ ਨਹੀਂ ਸੀ ਪਤਾ ਕਿ ਉਹ ਕਿੱਥੋਂ ਬੋਲ ਰਿਹਾ ਹੈ। ਉਸਨੇ ਹੁੰਗਾਰਾ ਭਰ ਦਿੱਤਾ। ਸਰਬਜੀਤ ਨੂੰ ਲੱਗਿਆ ਕਿ ਗੱਲ ਤਾਂ ਬਣੂਗੀ। ਵਰਕਸ਼ਾਪ ਦਾ ਨਿੱਕਾ ਮੋਟਾ ਕੰਮ ਵੇਖ ਨਿਰਮਲ ਵੀ ਆ ਗਿਆ। ਵੀਰਪਾਲ ਨੇ ਰੋਟੀ ਫੜਾਈ। ਜਦੋਂ ਸਰਬਜੀਤ ਨੂੰ ਰੋਟੀ ਫੜਾਉਣ ਗਈ ਤਾਂ ਨਿਰਮਲ ਨੇ ਥਾਲੀ ਹੱਥ 'ਚੋਂ ਫੜੀ ਤੇ ਕਿਹਾ, ਭਾਬੀ, ਮੈਂ ਫੜਾ ਆਉਣਾ। ਨਿਰਮਲ ਨੂੰ ਪਤਾ ਸੀ ਕਿ ਡੈਡੀ ਦੀ ਦਾਰੂ ਪੀਤੀ ਹੋਈ ਆ। ਵੀਰਪਾਲ ਆਪਣੇ ਕਮਰੇ ਵਿੱਚ ਗਈ। ਰਾਤ ਕਾਫ਼ੀ ਹੋ ਚੁੱਕੀ ਸੀ, ਪਰ ਉਹਨੂੰ ਨੀਂਦ ਨਹੀਂ ਸੀ ਆ ਰਹੀ। ਵਾਰ-ਵਾਰ ਆਪਣੀ ਗੁਆਂਢ 'ਚੋਂ ਲੱਗਦੀ ਜਠਾਣੀ ਪ੍ਰੀਤ ਦੀ ਗੱਲ ਬਾਰੇ ਸੋਚ ਰਹੀ ਸੀ ਕਿ ਉਹ ਆਪਣੇ ਜੀਵਨ ਵਿੱਚ ਕਿੰਨੀ ਸੁਖੀ ਆ, ਕਿੰਨੀ ਆਨੰਦਮਈ ਜ਼ਿੰਦਗੀ ਜਿਉਂ ਰਹੀ ਆ ਤੇ ਮੈਂ ਵੰਗਾਂ ਤਾਂ ਚੜ੍ਹਵਾ ਲਈਆਂ, ਪਰ ਇਹ ਤਿੜਕਣਗੀਆਂ ਕਿਵੇਂ? ਮੈਂ ਆਪਣੇ ਚਾਅ ਕਿਸੇ ਨਾਲ ਦੱਸੂੰ ਵੀ ਕਿ ਰਾਤੀਂ ਮੇਰੀਆਂ ਦੋ ਵੰਗਾਂ ਤਿੜਕ ਗਈਆਂ। ਵੀਰਪਾਲ ਦੇ ਦਰਦ ਦੇ ਹੰਝੂਆਂ ਨਾਲ ਕੋਏ ਭਰ ਆਏ ਸਨ। ਲੰਮਾ ਹੌਂਕਾ ਲਿਆ ਤੇ ਕੁਲਦੀਪ ਨੂੰ ਸੁਣ ਗਿਆ। ਉਹ ਆਪਣੀ ਕਮਜ਼ੋਰੀ 'ਤੇ ਪਰਦਾ ਪਾਉਣ ਲਈ ਬੋਲਣ ਲੱਗਿਆ। ਵੀਰਪਾਲ ਨੂੰ ਕਹਿੰਦਾ, ਨਾ ਵੀਰਪਾਲ, ਤੂੰ ਇੰਨਾ ਖੁੱਲ੍ਹ ਕੇ ਨਿਰਮਲ ਨਾਲ ਹੱਸਦੀ ਆਂ, ਕੀ ਗੱਲ ਆ? ਜੇ ਮੈਂ ਆਰੀ ਹੋ ਗਿਆ, ਤੂੰ ਹੁਣ ਉਹਦੇ ਨਾਲ ਖੜਮਸਤੀਆਂ ਕਰਨੀਆਂ ਨੇ?
ਇਹ ਨਾ ਸੋਚੀਂ ਵੀ ਤੂੰ ਮੇਰੇ ਬਾਅਦ ਉਹਦੇ ਨਾਲ ਇਹੋ ਜਿਹਾ ਕੁਝ ਕਰੇਂ ਤੇ ਰਿਸ਼ਤੇਦਾਰ ਕਹਿਣ, ਘਰ ਦੀ ਇੱਜ਼ਤ ਘਰ 'ਚ ਰੱਖ ਲਓ ਤੇ ਤੇਰਾ ਪੱਲਾ ਨਿਰਮਲ ਨੂੰ ਫੜਾ ਦੇਣ। ਇਹ ਗੱਲ ਤਾਂ ਦਿਮਾਗ 'ਚੋਂ ਕੱਢ ਦੇ। ਵੀਰਪਾਲ ਇੱਕ ਸਿਆਣੀ ਧੀ ਸੀ। ਉਹਨੂੰ ਪਤਾ ਸੀ ਕਿ ਕੁਲਦੀਪ ਗੁੱਸੇ ਵਿੱਚ ਏ। ਉਹ ਚੁੱਪ ਕਰਕੇ ਗੱਲਾਂ ਸੁਣ ਰਹੀ ਸੀ ਤੇ ਕੁਲਦੀਪ ਵੱਲ ਮੂੰਹ ਕਰਕੇ ਪੈ ਗਈ, ਜਿਵੇਂ ਉਹ ਸਾਰੀਆਂ ਗੱਲਾਂ ਤੋਂ ਅਣਜਾਣ ਇੱਕ ਗੂੰਗੀ ਬੋਲੀ ਔਰਤ ਹੋਵੇ। ਸਰਬਜੀਤ ਸਿੰਘ ਆਪਣੇ ਮੰਜੇ ਤੋਂ ਉੱਠਿਆ ਤੇ ਕੁਲਦੀਪ ਕੇ ਕਮਰੇ ਵੱਲ ਨੂੰ ਚਲਿਆ ਗਿਆ। ਕਮਰੇ ਦੀ ਖੁੱਲ੍ਹੀ ਬਾਰੀ ਵੱਲ ਜਦੋਂ ਵਧਣ ਲੱਗਿਆ ਤਾਂ ਇੰਨੇ ਨੂੰ ਬਾਹਰਲਾ ਗੇਟ ਖੜਕਿਆ। ਸਰਬਜੀਤ ਭੱਜ ਕੇ ਓਨੇ ਪੈਰੀਂ ਮੰਜੇ 'ਤੇ ਜਾ ਕੇ ਪੈ ਗਿਆ। ਨਿਰਮਲ ਨੇ ਬਾਰ ਖੋਲ੍ਹਿਆ ਤੇ ਮਾਂ ਨੂੰ ਪੁੱਛਿਆ, "ਮਾਂ, ਤੂੰ ਤਾਂ ਕਹਿੰਦੀ ਸੀ ਮੈਂ ਲੇਟ ਆਊਂ।" ਮਾਂ: ਮੈਂ ਕਿਹਾ ਮੁਟਿਆਰ ਨੂੰਹ ਕੱਲੀ ਆ ਘਰੇ, ਉਲਾਂਭੇ ਤੋਂ ਡਰਦੀ ਹੀ ਆ ਗਈ ਮੈਂ ਤਾਂ। ਸਰਬਜੀਤ ਚੁੱਪ ਕਰਕੇ ਪਿਆ ਸੀ, ਜਿਵੇਂ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਘੂਕ ਸੁੱਤਾ ਪਿਆ ਹੋਵੇ। ਵੀਰਪਾਲ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਲੋਕਾਂ ਦੀਆਂ ਕੁੜੀਆਂ ਦੀ ਕਿਸਮਤ ਕਿੰਨੀ ਚੰਗੀ ਲਿਖੀ ਆ। ਫਿਰ ਉਹ ਇੱਕਦਮ ਸੋਚਦੀ ਆ ਕਿ ਮੇਰੀ ਵੀ ਕਿਸਮਤ ਚੰਗੀ ਬਣ ਜਾਣੀ ਸੀ ਜੇ ਮੈਂ ਆਪਣੇ ਪਹਿਲੇ ਪਿਆਰ ਨੂੰ ਪ੍ਰਵਾਨ ਕਰ ਲੈਂਦੀ। ਵੀਰਪਾਲ ਦਾ ਦਸਵੀਂ ਦਾ ਨਤੀਜਾ ਆ ਗਿਆ ਸੀ ਤੇ ਵੀਰਪਾਲ ਆਪਣੀ ਭੂਆ ਕੋਲ ਗਈ ਹੋਈ ਸੀ ਕਿ ਉਹਨਾਂ ਦੇ ਪਿੰਡ ਕਮਾਦ ਬਹੁਤ ਬੀਜਿਆ ਹੁੰਦਾ ਸੀ। ਵੀਰਪਾਲ ਆਪਣੀ ਭੂਆ ਦੀ ਕੁੜੀ ਨੂੰ ਨਾਲ ਲੈ ਕੇ ਖੇਤ ਚਲੀ ਜਾਂਦੀ। ਕੁਝ ਕੁ ਪੈਲੀ ਉਹਨਾਂ ਦੀ ਠੇਕੇ ਉੱਪਰ ਦਿੱਤੀ ਹੋਈ ਸੀ। ਜਿਨ੍ਹਾਂ ਕੋਲ ਠੇਕੇ 'ਤੇ ਪੈਲੀ ਸੀ, ਉਹਨਾਂ ਦਾ ਹੀ ਇੱਕ ਮੁੰਡਾ ਸੀ ਗੁਰਪ੍ਰੀਤ। ਉਹ ਹਰ ਵੇਲੇ ਆਪਣੇ ਖੇਤਾਂ ਵਿੱਚ ਹੀ ਰਹਿੰਦਾ ਸੀ, ਪਰ ਉਹ ਡਰਦਾ ਬਹੁਤ ਸੀ। ਜਦੋਂ ਵੀ ਵੀਰਪਾਲ ਤੇ ਜੱਸੀ ਖੇਤ ਜਾਂਦੀਆਂ, ਉਹ ਤ੍ਰਭਕ ਜਾਂਦਾ। ਵੀਰਪਾਲ ਨੂੰ ਗੁਰਪ੍ਰੀਤ ਬਹੁਤ ਚੰਗਾ ਲੱਗਦਾ ਸੀ। ਉਹਦਾ ਦਿਲ ਕਰਦਾ ਸੀ ਕਿ ਉਹ ਗੁਰਪ੍ਰੀਤ ਨਾਲ ਗੱਲਾਂ ਕਰੇ। ਚੰਚਲ ਮਨ ਦੀ ਵੀਰਪਾਲ ਵਾਰ-ਵਾਰ ਗੁਰਪ੍ਰੀਤ ਨੂੰ ਡਰਾ ਦਿੰਦੀ। ਘਰ ਖੇਤ ਦੇ ਨਾਲ ਹੀ ਸੀ, ਤਾਂ ਕਰਕੇ ਹਰ ਰੋਜ਼ ਹੀ ਦੋਹੇਂ ਭੈਣਾਂ ਖੇਤ ਆ ਜਾਂਦੀਆਂ। ਬਾਕੀ ਵੀਰਪਾਲ ਨੂੰ ਗੁਰਪ੍ਰੀਤ ਮਿਲਣ ਦੀ ਤਾਂਘ ਲੈ ਕੇ ਖੇਤ ਆਉਂਦੀ ਸੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।